ਲੈ ਵੀਰੋ, ਹੋ ਗਈ ਅੱਜ ਸੋਲਾਂ ਜਿਹੜੀ ਫਰਵਰੀ, ਤੇ ਕਈ ਦਿਨ ਹੋ ਗਏ ਆਪਾਂ ਬਲੌਗ ਨਹੀਂ ਬਣਾ ਸਕੇ ਸੀ ਕਿਉਂਕਿ ਥੋੜ੍ਹਾ ਜਿਹਾ ਵਿਆਹ 'ਚ ਉਲਝੇ ਹੋਏ ਸੀ। ਤੇ ਅੱਜ ਸੋਲਾਂ ਫਰਵਰੀ ਆ ਤੇ ਮੌਸਮ ਜਿਹੜਾ ਵੀਰੋ ਅੱਜ ਦਾ, ਤੇ ਵੈਸੇ ਦੱਸਿਆ ਵਾ ਤਾਂ ਅੱਜ ਮੀਂਹ ਹੋਇਆ ਤਾਂ, ਪਰ ਮੌਸਮ ਬੱਦਲਬਾਈ ਵੀ ਹੋ ਜਾਂਦੀ ਆ, ਪਰ ਹੁਣ ਤਾਂ ਧੁੱਪ ਨਿਕਲ ਗਈ ਤੇ ਦੁਪਹਿਰ ਕੇ ਸਾਢੇ ਬਾਰਾਂ ਦਾ ਟਾਈਮ ਹੋ ਗਿਆ ਤੇ ਧੁੱਪ ਨਿਕਲੀ ਹੋਈ ਆ ਵਧੀਆ। ਬਾਕੀ ਰਿਪਰ ਟਰੈਕਟਰ ਆਪਣਾ ਤਿਆਰ ਆ ਤੇ ਟੈਂਕੀ ਲਵਾਈ ਆ ਪਿੱਛੇ ਦੇਖੋ ਬਾਈ ਤੇਲ ਵਾਲੀ ਨਵੀਂ। ਤੇ ਬਾਕੀ ਥੋੜ੍ਹਾ ਜਿਹਾ ਕੰਮ ਹੋਰ ਕਰਾਇਆ ਸੀ ਤੇ ਜਿਹੜਾ ਪਾਣੀ ਲਈ ਰੈਵਰ ਰੱਖਣ ਲਈ ਆਪਾਂ ਨੇ ਥੋੜ੍ਹਾ ਜਿਹਾ ਸਕੰਜਾ ਵੀ ਲਵਾਇਆ ਸੀ। ਤੇ ਬਾਕੀ ਤਿਆਰੀ ਆ ਵੀਰੋ ਵੀਹ ਤਰੀਕ ਦੀ। ਬਾਕੀ ਦੇਖੋ, ਕਿਉਂਕਿ ਵਿਆਹ ਸੀ ਥੋੜ੍ਹਾ ਤੇ ਨਿਬੜ ਗਿਆ ਹੁਣ ਤੇ ਤਿਆਰੀ ਆਪਣੀ ਹੈਗੀ ਆ ਤੇ ਮੌਸਮ ਵਧੀਆ ਬਣਿਆ ਹੋਇਆ। ਤੇ ਬਾਕੀ ਚੱਲਦੇ ਹਾਂ ਅੱਜ ਖੇਤਾਂ ਨੂੰ ਤੇ ਦਿਖਾਉਂਦੇ ਹਾਂ ਤੁਹਾਨੂੰ ਉੱਥੇ ਦਾ ਮੌਸਮ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਦੁਪਹਿਰ ਕੇ ਵੱਜ ਗਏ ਬਾਰਾਂ ਤੇ ਅੱਜ ਹੋ ਗਈ ਵੀਰੋ ਸੋਲਾਂ ਜਿਹੜੀ ਫਰਵਰੀ ਤੇ ਦਿਨ ਹੈਗਾ ਵੀਰੋ ਅੱਜ ਸ਼ਨੀਵਾਰ। ਤੇ ਮੌਸਮ ਦੇਖਿਆ ਜਾਵੇ ਵੀਰੋ ਅੱਜ ਦਾ ਜਿਹੜਾ ਮੌਸਮ ਦਾ ਦੱਸਿਆ ਵੈਸੇ ਖਰਾਬ ਦਾ ਮੀਂਹ ਦੱਸਿਆ ਹੋਇਆ ਸਾ, ਪਰ ਥੋੜ੍ਹਾ ਹੀ ਤਾਂ ਸੋਲਾਂ ਪਰਸੈਂਟ ਮੀਂਹ ਦੱਸਿਆ ਹੋਇਆ ਅੱਜ ਦਾ, ਪਰ ਹੁਣ ਮੌਸਮ ਵੈਸੇ ਠੀਕ ਆ। ਦੇਖੋ ਧੁੱਪ ਨਿਕਲ ਗਈ ਵਧੀਆ ਤੇ ਮੌਸਮ ਦੇਖੋ ਬੱਦਲਵਾਈ ਵੀ ਲੰਘ ਗਈ ਤੇ ਬਾਕੀ ਬਣਿਆ ਹੋਇਆ ਵਧੀਆ। ਤੇ ਬਾਕੀ ਚੱਲਦੇ ਹਾਂ ਅੱਜ ਖੇਤਾਂ 'ਚ, ਬਹੁਤ ਦਿਨ ਹੋ ਗਏ ਆਪਾਂ ਬਲੌਗ ਤੁਹਾਨੂੰ ਨਹੀਂ ਦਿਖਾਇਆ ਸੀ। ਮਿਲਦੇ ਹਾਂ ਉੱਥੇ ਜਾ ਕੇ ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਚਲੋ ਫਿਰ ਚੱਲਦੇ ਹਾਂ, ਮਿਲਦੇ ਹਾਂ। ਤੇ ਬਾਕੀ ਵੀਰੋ ਜਿਹੜੀ ਟੈਂਕੀ ਸੀ ਆਪਾਂ ਨੇ ਇਸ ਵਾਰ ਉਰੇ ਲਵਾਈ ਆ, ਤੇ ਪਹਿਲਾਂ ਜਿਹੜੀ ਟੈਂਕੀ ਸੀ ਆਪਾਂ ਨੇ ਜਿਹੜੀ ਟਰੈਕਟਰ ਦੀ, ਇੱਕ ਤਾਂ ਆਪਣੀ ਮੇਨ ਟੈਂਕੀ ਹੋ ਗਈ ਆਹ ਵਾਲੀ, ਤੇ ਦੂਜੀ ਟੈਂਕੀ ਜਿਹੜੀ ਆਪਾਂ ਵੀਰੋ ਲਵਾਈ ਹੋਈ ਸੀ ਪਿੱਛੇ ਤੇ ਇੱਥੇ ਲਵਾਈ ਹੋਈ ਸੀ। ਤੇ ਆਹ ਮਤਲਬ ਆਹ ਬੰਪਰ ਤਾਂ ਜਿਹੜਾ ਤੇ ਜਿਹੜਾ ਤਾਰ ਕੇ ਆਪਾਂ ਘਰੇ ਰੱਖਿਆ ਹੋਇਆ, ਉਹ ਬੰਪਰ ਦੀ ਆਪਾਂ ਟੈਂਕੀ ਬਣਾ ਕੇ ਇੱਥੇ ਲਾਈ ਹੋਈ ਸੀ, ਨਾਲੇ ਬੰਪਰ ਸੀ ਤੇ ਨਾਲੇ ਟੈਂਕੀ ਸੀ। ਪਰ ਹੁਣ ਇਸ ਵਾਰ ਆਪਾਂ ਨੇ ਚੇਂਜ ਕਰਤੀ, ਇਹ ਆਪਾਂ ਨੇ ਤਾਰ ਕੇ ਬੰਪਰ ਲਵਾ ਤਾ ਨਵਾਂ ਦੇਖੋ, ਤੇ ਆਹ ਬੰਪਰ ਲਵਾਇਆ ਆਪਾਂ ਨੇ। ਤੇ ਇਸ ਕਰਕੇ ਆਪਾਂ ਨੇ ਉਹ ਟੈਂਕੀ ਤਰਾ ਤਾਰਤੀ ਬੰਪਰ ਦਾ ਜਿਹੜਾ ਨਾਲ ਟੈਂਕੀ, ਤੇ ਉਹ ਟੈਂਕੀ ਤਾਰ ਕੇ ਵੀਰ ਆਪਾਂ ਪਿੱਛੇ ਲਵਾਤੀ ਅੱਜ ਇਸ ਵਾਰ। ਤੇ ਪਹਿਲਾਂ ਆਪਾਂ ਪਿੱਛੇ ਵੀ ਲਵਾਈ ਲਵਾਈ ਹੋਈ ਸੀ, ਇੱਕ ਇੱਧਰ ਤੇ ਇੱਕ ਬੰਪਰ ਦੀ। ਤੇ ਬਾਕੀ ਪਿੱਛੇ ਆਪਾਂ ਪਹਿਲਾਂ ਲੰਬੀ ਟੈਂਕੀ ਲਵਾਉਂਦੇ ਹੁੰਦੇ ਸੀ, ਪਰ ਹੁਣ ਆਪਾਂ ਨੇ ਵੀਰ ਇਹ ਲਵਾ ਲਈ ਮੇਨ ਟੈਂਕੀ। ਤੇ ਪਿੱਛੇ ਪਹਿਲਾਂ ਬਹੁਤ ਦਿੱਕਤ ਹੁੰਦੀ ਸੀ ਟਰੈਲੀ ਟਰੂਲੀ ਰਿਪਰ ਉੱਪਰ ਪਾਉਣ ਨੂੰ। ਤੇ ਬਾਕੀ ਰਿਪਰ ਆਪਣਾ ਰੈਡੀ ਆ ਤੇ ਥੋੜ੍ਹਾ ਜਿਹਾ ਝਾਰਨਾ ਵੀਰੋ ਇਹਦਾ ਚੇਂਜ ਕਰਾਉਣਾ, ਤੇ ਝਾਰਨਾ ਚੇਂਜ ਕਰਾਉਣ ਗਏ ਹੋਏ ਆ। ਤੇ ਬਾਕੀ ਪੁਰਾਣੇ ਰਿਪਰ ਦਾ ਝਾਰਨਾ ਤੇ ਇਹ ਬਿਆਲੀਆਂ ਮਤਲਬ ਬਿਆਲੀ ਸਰੀਆਂ ਵਾਲਾ, ਤੇ ਜਿਹੜਾ ਦੂਜਾ ਇਹਦਾ ਝਰਨਾ ਉਹ ਮਤਲਬ ਪੰਜਾਹ ਸਰੀਆਂ ਵਾਲਾ ਸੀ ਤੇ ਆਪਾਂ ਨੇ ਛਿਆਲੀ ਸਰਿਆਂ ਵਾਲਾ ਕਰਨਾ ਤੇ ਬਾਕੀ ਝਰਨਾ ਝਰਨਾ ਰਹਿ ਗਿਆ। ਬਾਕੀ ਇਹਦੀ ਰੀਪਰ ਦੀ ਆਪਣੀ ਸਭ ਕੁਛ ਕੰਪਲੀਟ ਆ ਤੇ ਰਿਪੇਅਰ ਪੂਰ ਹੋਈ ਹੋਈ ਆ ਤੇ ਟਰੈਕਟਰ ਵੀ ਆਉਣਾ ਸਾਰਾ ਓਕੇ ਆ ਤੇ ਟਰੈਲੀਆਂ ਦੀ ਵੀਰੋ ਜਾਲੀਆਂ ਜਾਲੀਆਂ ਰੱਖਣੀਆਂ ਆਪਾਂ ਨੇ ਤੇ ਬਾਕੀ ਉਹ ਵੀ ਓਕੇ ਹੋ ਜਾਣਗੀਆਂ। ਤੇ ਬਾਕੀ ਚੱਲਦੇ ਆ ਖੇਤਾਂ 'ਚ, ਬਹੁਤ ਦਿਨ ਹੋ ਗਏ ਵੀਰੋ ਗੇੜਾ ਮਾਰੇ ਨੂੰ ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ, ਤੁਹਾਨੂੰ ਉੱਥੇ ਵੀ ਜਾ ਕੇ ਦਿਖਾਵਾਂਗੇ ਫਸਲਵਾੜੀ ਤੇ ਕਣਕਾਂ ਕੁਣਕਾਂ ਦਾ ਕੀ ਹਾਲ ਚਾਲ ਆ। ਤੇ ਬਾਕੀ ਫਿਰ ਚੱਲ ਚਲੋ ਚੱਲਦੇ ਆ, ਮਿਲਦੇ ਆ ਉੱਥੇ ਜਾ ਕੇ। ਲੈ ਮਿੱਤਰੋ, ਪਹੁੰਚ ਗਏ ਆਪਾਂ ਖੇਤਾਂ ਮਾ ਤੇ ਆਪਣੇ ਜਿਹੜੀ ਮੋਟਰ ਆ ਉਹ ਸਾਹਮਣੇ ਤੁਹਾਨੂੰ ਦਿਖ ਰਹੀ ਆ ਤੇ ਆਪਾਂ ਆਏ ਆ ਹੁਣ ਆਪਣੀ ਬਰਸੀਨ ਆ ਇੱਧਰ ਤੇ ਠੇਕੇ ਵਾਲੇ ਕਿੱਲਿਆਂ 'ਚ ਆਏ ਆ ਹੁਣ। ਤੇ ਬਾਕੀ ਜਿਹੜੀ ਪਾਣੀ ਪੂਣੀ ਆਪਾਂ ਇਹ ਦੋ ਕਿੱਲਿਆਂ ਨੂੰ ਲਾਤਾ ਕਣਕ ਨੂੰ ਤੇ ਬਰਸੀਨ ਨੂੰ ਵੀ ਲਾਤਾ ਸੀ ਤੇ ਬਾਕੀ ਪੰਜ ਕਿੱਲੇ ਆਪਾਂ ਨੇ ਜਿਹੜੇ ਮੋਟਰ ਤੇ ਉਹ ਵੀ ਭਰਖੇ ਆ। ਤੇ ਹੁਣ ਰਹਿ ਗਿਆ ਵੀਰੋ ਜੰਗਲ ਵਾਲਾ ਤੇ ਪਿੰਡ ਦੇ ਕੋਲ ਰਹਿੰਦੇ ਆ ਤੇ ਇੱਕ ਕਿੱਲਾ ਉਹ ਗਿਆਰਾਂ ਇੱਕੀ ਵਾਲਾ ਪਰਾਲੀ ਵਾਲਾ ਉਹ ਰਹਿੰਦਾ। ਤੇ ਇਹਨਾਂ 'ਚ ਆਪਾਂ ਨੇ ਵੀਰੋ ਥੋੜ੍ਹੇ ਜਿਹੇ ਦੇਖ ਕੇ ਪਾਣੀ ਲਾਇਆ ਕਿਉਂਕਿ ਬਹੁਤ ਡਾਕਰ ਖੇਤ ਆ ਇਹ ਤੇ ਪਾਣੀ ਜ਼ਿਆਦਾ ਹੋ ਜੇ ਤਾਂ ਸੁੱਕਦਾ ਬਹੁਤ ਔਖਾ। ਤੇ ਬਾਕੀ ਮੋਟਰ 'ਤੇ ਚੱਲਦੇ ਹਾਂ ਪਹਿਲਾਂ ਤੇ ਫਿਰ ਆਪਾਂ ਚੱਲਾਂਗੇ ਵੀਰੋ ਜੰਗਲ ਵਾਲੇ ਖੇਤਾਂ 'ਚ ਤੇ ਉੱਥੇ ਜਾ ਕੇ ਦੇਖਾਂਗੇ ਕੀ ਹਾਲ ਚਾਲ ਆ ਉੱਧਰ ਦੇ। ਇਹ ਮਿੱਤਰੋ ਪਹੁੰਚ ਗਏ ਆਪਾਂ ਜੰਗਲ ਵਾਲੇ ਖੇਤਾਂ ਵਾਂ ਤੇ ਜੰਗਲ ਵਾਲੇ ਪਹਿਲਾਂ ਆਪਾਂ ਮੋਟਰ 'ਤੇ ਜਾਣਾ ਸੀ, ਪਰ ਪਹਿਲਾਂ ਆਪਾਂ ਆ ਗਏ ਜੰਗਲ ਵਾਲੇ ਖੇਤਾਂ ਮਾ ਤੇ ਫਿਲਹਾਲ ਥੋੜ੍ਹਾ ਜਿਹਾ ਫਰਕ ਹੈਗਾ ਜੰਗਲ ਵਾਲੇ ਖੇਤਾਂ ਮਾ ਸੂਰਾਂ ਸੂਰਾਂ ਤੋਂ। ਤੇ ਆਹ ਦੇਖੋ ਵੀਡੀਓ 'ਚ ਤੁਹਾਨੂੰ ਕਣਕ ਦਿਖਾਉਂਦੇ ਹਾਂ ਤੇ ਕਣਕ 'ਚ ਜਿਹੜਾ ਤੇ ਆਹ ਦੇਖ ਲਓ ਵੀਰੋ ਕਣਕ ਤੇ ਪਿਛਲੀ ਵਾਰ ਆਪਾਂ ਤੁਹਾਨੂੰ ਦਿਖਾਇਆ ਸੀ ਤੇ ਮੀਂਹ ਕਾਰਨ ਵੀਰੋ ਬਹੁਤ ਪਾਣੀ ਖੜ੍ਹ ਗਿਆ ਸੀ ਕਣਕ 'ਚ ਤੇ ਜਿਸ ਕਾਰਨ ਬਹੁਤ ਕਣਕ ਆਪਣੀ ਪੀਲੀ ਹੋ ਗਈ ਸੀ। ਇੱਧਰ ਦੇਖੋ ਖੰਭੇ ਤੋਂ ਇੱਧਰ ਸਹੀ ਸੀ, ਪਰ ਇੱਧਰ ਪਾਣੀ ਬਹੁਤ ਜ਼ਿਆਦਾ ਖੜ੍ਹ ਗਿਆ ਸੀ ਇਸ ਕਰਕੇ। ਤੇ ਹੁਣ ਜਿਵੇਂ ਜਿਵੇਂ ਧੁੱਪ ਪੈ ਰਹੀ ਹੈ ਵੀਰੋ, ਕਣਕ ਸਹੀ ਹੋ ਗਈ ਤੇ ਪੀਲਾਪਣ ਵੀ ਹੋ ਗਿਆ ਸਹੀ ਤੇ ਬਾਕੀ ਹਰੀ ਹੋ ਗਈ। ਤੇ ਬਾਕੀ ਸੂਰਾਂ ਦਾ ਵੀਰੋ ਫਰਕ ਆ ਕਿਉਂਕਿ ਸੂਰ ਪਹਿਲਾਂ ਪਹਿਲਾਂ ਬਹੁਤ ਆਏ, ਤੁਹਾਨੂੰ ਆਪਾਂ ਵੀਡੀਓ 'ਚ ਦਿਖਾਇਆ ਸੀ, ਪੈੜਾਂ ਵੀ ਦੇਖ ਲਓ ਵਿੱਚ ਬਹੁਤ ਨੇ। ਪਰ ਹੁਣ ਥੋੜ੍ਹਾ ਜਿਉਂ ਜਿਉਂ ਕਣਕ ਬੜੀ ਹੋ ਰਹੀ ਆ ਤੇ ਇਉਂ ਇਉਂ ਸੂਰਾਂ ਦਾ ਥੋੜ੍ਹਾ ਜਿਹਾ ਫਰਕ ਹੈਗਾ, ਘਟੇ ਆ ਸੂਰ। ਤੇ ਬਾਂਦਰ ਫਿਲਹਾਲ ਆਉਂਦੇ ਰਹਿੰਦੇ ਆ ਤੇ ਬਾਂਦਰ ਦੇਖੋ ਵੀਰੋ ਹੁਣ ਵੀ ਖਾ ਰੱਖੀ ਆ ਤੇ ਬਾਂਦਰ ਦਾ ਹੈਗਾ ਥੋੜ੍ਹਾ ਜਿਹਾ ਨੁਕਸਾਨ। ਬਾਕੀ ਸੂਰ ਹਲੇ ਮੈਨੂੰ ਲੱਗਦਾ ਥੋੜ੍ਹੇ ਜਿਹੇ ਘਟੇ ਆ। ਤੇ ਬਾਕੀ ਜਿਹੜਾ ਕਣਕ ਆ ਗਈ ਆਪਣੀ ਪਾਣੀ ਦੇ, ਦੇਖੋ ਕਿਵੇਂ ਸੁੱਕ ਗਈ ਪੂਰੀ। ਪਾਣੀ ਲਾਵਾਂਗੇ ਇੱਕ ਦੋ ਦਿਨ ਵਿੱਚ ਆਪਾਂ ਇਸਨੂੰ ਤੇ ਕਿਉਂਕਿ ਪਾਣੀ ਥੋੜ੍ਹਾ ਜਿਹਾ ਮੰਗਣ ਲੱਗੀ, ਗਰਮੀ ਜ਼ਿਆਦਾ ਪੈਣ ਲੱਗੀ। ਤੇ ਇੱਧਰ ਦੇਖੋ ਸਰ੍ਹੋਂ ਸਹੀ, ਸਰ੍ਹੋਂ ਵੀ ਦੇਖੋ ਫੁੱਲ ਹੋ ਕੇ ਸਰ੍ਹੋਂ ਬਣ ਗਈ। ਤੇ ਇੱਧਰ ਦੇਖੋ ਵੀਰੋ ਸਾਰੀ ਕਣਕ ਮਿਸਰ ਗਈ ਤੇ ਇੱਧਰ ਪਾਣੀ ਲਾਵਾਂਗੇ ਇੱਕ ਦੋ। ਦੇਖੋ ਸੂਰਾਂ ਨੇ ਕੀ ਹਾਲ ਕੀਤਾ ਉੱਥੇ। ਪਹਿਲਾਂ ਪਹਿਲਾਂ ਜਿਹੜੇ ਆਏ ਹੋਏ ਸੀ ਆਪਾਂ ਦਿਖਾਏ ਸੀ। ਆਹ ਦੇਖੋ ਵੀਰੋ, ਜਿਹੜੇ ਪਹਿਲਾਂ ਪਹਿਲਾਂ ਸੂਰ ਆਪਾਂ ਪਹਿਲਾਂ ਵੀ ਤੁਹਾਨੂੰ ਆਹ ਵੀਡੀਓ ਦਿਖਾਈ ਸੀ। ਆਹ ਦੇਖੋ ਇੱਥੋਂ ਵੱਟ ਦਾ ਕੀ ਹਾਲ ਕੀਤਾ ਹੋਇਆ ਸੂਰਾਂ ਨੇ। ਤੇ ਬਾਕੀ ਵੀਰੋ ਪਾਣੀ ਹੋ ਗਿਆ, ਥੋੜ੍ਹੀ ਕਣਕ ਸੋਕਾ ਮੰਨਣ ਲੱਗ ਗਈ। ਤੇ ਕਿਉਂਕਿ ਗਰਮੀ ਵੀਰੋ, ਮੀਂਹ ਜਿਹੜਾ ਪਹਿਲਾਂ ਪਿਆ ਸੀ ਉਹਦੇ ਨਾਲ ਤਾਂ ਬਹੁਤ ਨੁਕਸਾਨ ਹੋਇਆ ਸੀ, ਬਹੁਤ ਪਾਣੀ ਭਰ ਗਿਆ ਸੀ ਇੱਧਰ। ਤੇ ਫਿਰ ਵੀ ਜਿਹੜੋ ਜਿਹੜੀ ਆ ਧੁੱਪ ਗਰਮੀ ਲੱਗੀ ਪੈਣ ਤੇ ਇਹਦੇ ਨਾਲ ਸਹੀ ਹੋ ਗਈ। ਤੇ ਹੁਣ ਪਾਣੀ 'ਤੇ ਆਈ ਹੋਈ ਆ ਕਣਕ, ਬਾਕੀ ਪਾਣੀ ਲਾਵਾਂਗੇ ਇੱਕ ਦੋ ਦਿਨਾਂ ਬਾਅਦ। ਆਹ ਦੇਖ ਲਓ ਪੱਟ ਦਾ ਹਾਲ ਸੂਰਾਂ ਨੇ। ਤੇ ਬਾਕੀ ਇੱਧਰ ਸਹੀ ਹੋ ਗਈ ਹੁਣ ਕਣਕ, ਤੇ ਜੇ ਹੁਣ ਪਾਣੀ ਲੱਗ ਗਿਆ ਥੋੜ੍ਹੀ ਜਿਹੀ ਹੋਰ ਸਹੀ ਹੋ ਜਾਏਗੀ। ਪਰ ਇੱਧਰ ਰਾਮੇ ਦੀ ਕਣਕ ਆ ਗਈ, ਇਹ ਵੀ ਥੋੜ੍ਹਾ ਜਿਹਾ ਸਹੀ ਹੋ ਗਈ। ਤੇ ਸੂਰਾਂ ਦਾ ਵੀਰੋ ਜਿਹੜਾ ਤੁਹਾਨੂੰ ਪਤਾ ਹੀ ਹੈ, ਸੂਰ ਘਟੇ ਇਸ ਕਰਕੇ ਥੋੜ੍ਹੀ ਕਣਕ ਚਮਕਣ ਲੱਗ ਗਈ, ਨਹੀਂ ਸੂਰਾਂ ਨੇ ਤਾਂ ਬਹੁਤ ਨੁਕਸਾਨ ਕੀਤਾ ਸੀ। ਤੇ ਬਾਕੀ ਬਾਂਦਰ ਹਲੇ ਹੈਗੇ ਆ, ਬਾਂਦਰਾਂ ਦਾ ਹਲੇ ਮਤਲਬ ਚੱਲਦਾ ਰਹਿੰਦਾ ਕੰਮ। ਤੇ ਸੋਕਾ ਦੇਖੋ ਵੀਰੋ ਕਿਵੇਂ ਮੰਨ ਰਹੀ ਹੈ ਕਣਕ। ਤੇ ਦੇਖਦੇ ਹਾਂ ਇੱਕ ਦੋ ਦਿਨਾਂ 'ਚ ਲਾਉਂਦੇ ਹਾਂ ਪਾਣੀ। ਤੇ ਆਹੀ ਮਤਲਬ ਵਿੱਘਾ ਜਿਹਾ ਰਹਿ ਗਿਆ ਆਪਣਾ, ਬਾਕੀ ਪਿੰਡ 'ਚ ਰਹਿ ਰਹੀ ਆ ਕਿੱਲਾ। ਤੇ ਇੱਕ ਕਿੱਲਾ ਆਪਣਾ ਗਿਆਰਾਂ ਇੱਕੀ ਵਾਲਾ, ਦੋ ਮਤਲਬ ਦੋ ਤਿੰਨ ਕਿੱਲੇ ਰਹਿ ਗਏ ਪਾਣੀ ਤੋਂ। ਬਾਕੀ ਆਪਾਂ ਸਾਰੇ 'ਚ ਫੇਰ ਤਾਂ ਮੋਟਰ 'ਤੇ ਆਪਾਂ ਨੇ ਸਾਰੇ ਕਿੱਲੇ ਭਰਤੇ, ਤੇ ਉੱਥੇ ਵੀ ਜਾਵਾਂਗੇ। ਹੁਣ ਆਪਾਂ ਮੋਟਰ 'ਤੇ ਚੱਲਦੇ ਹਾਂ। ਬਾਕੀ ਇੱਧਰ ਤੁਹਾਨੂੰ ਦਿਖਾਉਣਾ ਸੀ। ਤੇ ਸਹੀ ਆ, ਇੱਧਰ ਸਹੀ ਆ ਵੀਰੋ ਕਣਕ ਦੇਖੋ, ਤੇ ਉੱਧਰ ਨਾਲੋਂ ਉੱਧਰ ਥੋੜ੍ਹੀ ਜਿਹੀ ਪਾਣੀ ਦੀ ਮਾਰ ਜ਼ਿਆਦਾ ਸੀ, ਤੇ ਇਸ ਕਰਕੇ ਇੱਧਰ ਥੋੜ੍ਹੀ ਜਿਹੀ ਸਹੀ ਆ। ਤੇ ਬਾਕੀ ਰੱਸੀ ਨਾਲ ਵੀ ਵੀਰੋ ਬਹੁਤ ਫਰਕ ਪਿਆ ਇਹਦੇ ਨਾਲ, ਸੂਰ ਸਾਰ ਇਹਦੇ ਨਾਲ ਮਤਲਬ ਥੋੜ੍ਹੇ ਜਿਹੇ ਘਟੇ ਆ, ਕਿਉਂਕਿ ਸੂਰ ਰੱਸੀ ਤੋਂ ਬਹੁਤ ਡਰਦੇ ਆ ਇਹਦੇ ਤੋਂ ਰਾਤ ਨੂੰ। ਤੇ ਬਾਕੀ ਕਣਕ ਸਹੀ ਆ। ਤੇ ਬਾਕੀ ਵੀਰੋ ਹੈਗਾ ਫਰਕ ਸੂਰਾਂ ਦਾ ਤੇ ਬਾਂਦਰਾਂ ਦਾ ਵੀ, ਬਾਂਦਰ ਘੱਟ ਜਾਂਦੇ ਆ ਹੁਣ। ਤੇ ਬਾਕੀ ਇੱਧਰ ਆ ਗਿਆ ਵੀਰੋ ਜੰਗਲ, ਇਹ ਦੇਖ ਲਓ ਵੀ ਠੰਡ 'ਚ ਜ਼ਿਆਦਾ ਆਉਂਦੇ ਆ ਸੂਰ ਜਿਹੜੇ ਠੰਡ 'ਚ, ਜਿਉਂ ਜਿਉਂ ਗਿੱਲੇ 'ਚ ਜ਼ਿਆਦਾ ਆਉਂਦੇ ਆ। ਹੁਣ ਦੇਖੋ ਇਹ ਸੁੱਕੇ ਪਈ ਆ ਕਣਕ ਸਾਰੀ, ਇਸ ਕਰਕੇ ਸੂਰ ਘਟ ਰਹੇ ਆ। ਤੇ ਜਦੋਂ ਪਾਣੀ ਲਾਵਾਂਗੇ ਵੀਰੋ ਫਿਰ ਵੀ ਦੇਖੋ ਉਹ ਵੀ ਦਿਖਾਵਾਂਗੇ ਤੁਹਾਨੂੰ ਵੀਡੀਓ। ਤੇ ਬਾਕੀ ਹੁਣ ਥੋੜ੍ਹਾ ਜਿਹਾ ਫਰਕ ਹੈਗਾ। ਲੈ ਵੀਰੋ ਪਹੁੰਚ ਗਏ ਆਪਾਂ ਆਪਣੀ ਮੋਟਰ ਪਾ। ਤੇ ਮੋਟਰ ਪਾ ਵੀਰੋ ਵਧੀਆ ਦੇਖੋ ਗੱਠੇ ਵੀ ਆਪਣੇ ਸੁੱਕ ਗਏ, ਕਿਉਂਕਿ ਉੱਦਣ ਪਾਣੀ ਲਾਇਆ ਤਾ। ਤੇ ਦੇਖੋ ਵੀਰੋ ਇੰਨੀ ਗਰਮੀ ਪੈਣ ਲੱਗੀ, ਦੋ ਦਿਨਾਂ 'ਚ ਫੇਰ ਸੁੱਕ ਗਏ ਇਹ। ਤੇ ਬਾਕੀ ਕਣਕ ਆਪਣੀ ਦੇਖੋ ਮਿਸਰ ਗਈ ਸਾਰੀ, ਕਿਉਂਕਿ ਇਹ ਪਾਣੀ ਜਿਹੜਾ ਲੱਗ ਰਿਹਾ ਹੁਣ, ਤੇ ਇਸ ਤੋਂ ਬਾਅਦ ਮੈਨੂੰ ਲੱਗਦਾ ਇੱਕ ਪਾਣੀ ਹੋਰ ਲੱਗੇਗਾ। ਤੇ ਆਹ ਆਪਣਾ ਵੀਰੋ ਬਾਲ ਟੁੱਟ ਗਿਆ ਕੱਲ੍ਹ ਪਰਸੋਂ, ਤਾਂ ਪਾਣੀ ਲਾਇਆ ਹੋਇਆ ਸੀ ਵੀਰੋ ਆਪਾਂ ਨੇ ਉਹ ਠੇਕੇ ਵਾਲੇ ਕਿੱਲਿਆਂ ਨੂੰ। ਤੇ ਮੋਟਰ ਚੱਲ ਗਈ, ਡੱਬੀ ਲੱਗ ਰਹੀ ਸੀ। ਤੇ ਉਸ ਤੋਂ ਬਾਅਦ ਪੈਪ 'ਚ ਥੋੜ੍ਹਾ ਜਿਹਾ ਵਲ ਪੈ ਗਿਆ, ਜਿਸ ਕਾਰਨ ਵੀਰੋ ਪੈਪ ਵੀ ਪੱਟ ਗਿਆ ਤਾ ਸਾਰਾ ਵਿੱਚ ਤੇ ਕਣਕ ਦੇ ਵਿੱਚ, ਤੇ ਇੱਧਰ ਆਪਣਾ ਵਲ ਵੀ ਪੱਟ ਗਿਆ ਤਾ। ਤੇ ਬਾਕੀ ਫਿਰ ਆਪਾਂ ਨੇ ਵੀਰੋ ਸੂੰਡਕਾ ਸਾਂਡਕਾ ਚੜ੍ਹਾ ਕੇ ਤੇ ਬਾਲ ਪੱਟ ਕੇ ਤੇ ਸਿੱਧਾ ਪੈਪ ਲਾ ਕੇ ਭਰੀ ਆ। ਤੇ ਬਾਕੀ ਮੋਟਰ 'ਤੇ ਪਾ ਕੇ ਵੀਰੋ, ਮੋਟਰ ਪਾ ਕਣਕ ਕੁਣਕ ਦੇਖ ਲਓ ਤੁਹਾਡੇ ਸਾਹਮਣੇ ਆ ਤੇ ਮਿਸਰਨ ਲੱਗ ਗਈ ਸਾਰੀ। ਜਿਹੜੀ ਜਿਹੜੀ ਨੂੰ ਵੀਰੋ ਪਾਣੀ ਲੱਗ ਰਿਹਾ, ਦੇਖੋ ਕਿਵੇਂ ਮਿਸਰ ਰਹੀ ਹੈ ਫਟਾਫਟ। ਤੇ ਇੱਧਰ ਵੀ ਦੇਖ ਲਓ, ਆਹ ਦੋ ਕਿੱਲੇ ਨੂੰ ਆਪਾਂ ਨੇ ਪਾਣੀ ਲਾਇਆ ਥੋੜ੍ਹੇ ਦਿਨ ਪਹਿਲਾਂ ਤੇ ਸਾਰੀ ਫਿਲਹਾਲ ਮਿਸਰ ਗਈ ਦੇਖੋ ਕਣਕ। ਤੇ ਸਰ੍ਹੋਂ ਵੀ ਥੋੜ੍ਹੀ ਥੋੜ੍ਹੀ ਕਰਕੇ ਬਣਦੀ ਜਾ ਰਹੀ ਹੈ, ਫੁੱਲ ਝੜਦੇ ਜਾ ਰਹੇ ਆ। ਤੇ ਆਹ ਕਿੱਲਾ ਆਪਣਾ ਹਲੇ ਰਹਿ ਰਿਹਾ ਤੇ ਇਹਨੂੰ ਥੋੜ੍ਹਾ ਜਿਹਾ ਲੇਟ ਲਾਵਾਂਗੇ, ਕਿਉਂਕਿ ਇਹਨੂੰ ਥੋੜ੍ਹਾ ਜਿਹਾ ਪਹਿਲਾਂ ਆਪਾਂ ਲੇਟ ਪਾਣੀ ਲਾਇਆ ਸੀ, ਇਸ ਕਰਕੇ ਤੇ ਇਹਨੂੰ ਹਲੇ ਲਾਉਣਾ ਪਾਣੀ। ਬਾਕੀ ਆਪਾਂ ਜਿੰਨੇ ਕਿੱਲੇ ਹੈਗੇ ਇੱਥੇ ਮੋਟਰ 'ਤੇ ਭਰੇ ਹੋਏ ਆ। ਤੇ ਦੇਖੋ ਗੱਠੇ ਵੀ ਸੁੱਕ ਗਏ ਦੁਬਾਰਾ। ਤੇ ਇੱਧਰ ਸਾਰਾ ਕੁਛ ਆਪਾਂ ਇੱਧਰ ਵੀ ਭਰਤਾ ਸੀ। ਤੇ ਮੌਸਮ ਦੇਖਿਆ ਜਾਵੇ ਵੀਰੋ, ਪੂਰੀ ਗਰਮੀ ਪੈ ਰਹੀ ਅੱਜ। ਤੇ ਪਹਿਲਾਂ ਪਹਿਲਾਂ ਹੋਇਆ ਬੱਦਲ, ਨੌ ਦਸ ਵਜੇ ਕਣੀਆਂ ਵੀ ਆਈਆਂ ਥੋੜ੍ਹੀ ਥੋੜ੍ਹੀਆਂ, ਤੇ ਹੁਣ ਵੈਸੇ ਮੌਸਮ ਠੀਕ ਆ। ਤੇ ਬਾਕੀ ਕਣਕ ਕੁਣਕ ਵੀ ਸਹੀ ਆ ਇੱਥੇ ਬੋਰ 'ਤੇ। ਤੇ ਦੋ ਕਿੱਲੇ ਰਹਿ ਗਏ, ਉਹ ਵੀ ਆਪਾਂ ਭਰਾਂਗੇ ਟਾਈਮ ਨਾਲ ਤੇ ਥੋੜ੍ਹਾ ਜਿਹਾ ਬੱਦਲ ਦੇਖ ਕੇ। ਤੇ ਬਾਕੀ ਵੀਡੀਓ ਵੀਰੋ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਲੌਗ ਵੀਰੋ ਆਪਾਂ ਪਾਉਂਦੇ ਰਹਾਂਗੇ ਡੇਲੀ ਹੁਣ, ਕਿਉਂਕਿ ਪਹਿਲਾਂ ਆਪਾਂ ਥੋੜ੍ਹਾ ਜਿਹਾ ਟਾਈਮ ਨਹੀਂ ਲੱਗਿਆ ਸੀ, ਇਸ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ, ਕਈ ਦਿਨ ਹੋ ਗਏ ਆਪਾਂ ਨੂੰ ਬਲੌਗ ਪਾਇਆ ਨੂੰ। ਤੇ ਬਾਕੀ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਭ ਨੂੰ ਸਤਿ ਸ਼੍ਰੀ ਅਕਾਲ।